ਲੈਂਡ ਪੁੱਲਿੰਗ ਪਾਲਿਸੀ ਦੇ ਵਿਰੋਧ ਦੇ ਵਿੱਚ ਅੱਜ ਜਲੰਧਰ ਦੇ ਵਿੱਚ ਕਿਸਾਨਾਂ ਦੇ ਵੱਲੋਂ ਇੱਕ ਮੀਟਿੰਗ ਕੀਤੀ ਗਈ ਹੈ ਕਿਸਾਨਾਂ ਦਾ ਕਹਿਣਾ ਕਿ ਲੈਂਡ ਪੁੱਲਿੰਗ ਪਾਲਿਸੀ ਸਰਕਾਰ ਨੂੰ ਹਰ ਹਾਲ ਦੇ ਵਿੱਚ ਰੱਦ ਕਰਨੀ ਪਵੇਗੀ 11 ਅਗਸਤ ਨੂੰ ਕਿਸਾਨਾਂ ਦੇ ਵੱਲੋਂ ਮੋਟਰਸਾਈਕਲ ਮਾਰਚ ਸੂਬੇ ਭਰ ਦੇ ਵਿੱਚ ਕੱਢਿਆ ਜਾਵੇਗਾ ਇਸ ਦੇ ਨਾਲ ਹੀ 20 ਅਗਸਤ ਨੂੰ ਕੁੱਕੜਪਿੰਡ ਜਲੰਧਰ ਦੇ ਵਿੱਚ ਇੱਕ ਮਹਾਰਾ ਰੈਲੀ ਦਾ ਆਯੋਜਨ ਕੀਤਾ ਜਾਵੇਗਾ ਕਿਸਾਨਾਂ ਨੇ ਸਿੱਧੇ ਤੌਰ ਤੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਮੀਡੀਆ ਦੇ ਸਾਹਮਣੇ ਆ ਕੇ ਗੱਲਬਾਤ ਕਰਨ ਜੇਕਰ ਅਸੀਂ ਟੇਬਲ ਟਾਕ ਤੇ ਆਪਣੇ ਮੁੱਦੇ ਰੱਖ ਸਕਦੇ ਹਾਂ ਸਰਕਾਰ ਵੀ ਸਭ ਕੁਝ ਕਲੀਅਰ ਕਰੇ ਇਸ ਦੇ ਨਾਲ ਹੀ ਉਹਨਾਂ ਕਹੇ ਕਿ ਸਰਕਾਰ ਸਿੱਧਾ ਤੌਰ ਦੇ ਉੱਤੇ ਕਿਸਾਨਾਂ ਦੇ ਨਾਲ ੱੱਕਾ ਕਰ ਰਹੀ ਹੈ ੱੱਕਾ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਉਹਨਾਂ ਕਹੇ ਕਿ ਜਿਹੜੇ ਅਸਲ ਕਿਸਾਨ ਨੇ ਉਹ ਸਰਕਾਰ ਨੂੰ ਆਪਣੀਆਂ ਜ਼ਮੀਨਾਂ ਲੈਂਡ ਪੁਲਿੰਗ ਪਾਲਿਸੀ ਦੇ ਤਹਿਤ ਨਹੀਂ ਦੇਣਾ ਚਾਹੁੰਦੇ ਜਿਹੜੇ ਵੀ ਲੋਕ ਜ਼ਮੀਨਾਂ ਦੇਣ ਲਈ ਤਿਆਰ ਹੋਏ ਨੇ ਉਹ ਖੁਦ ਹੀ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਹਨ ਤਾਂ ਖੁੱਲਾ ਚੈਲੈਂਜ ਕਿਸਾਨਾਂ ਦੇ ਵੱਲ ਮੁੱਖ ਮੰਤਰੀ ਭਗਵੰਤ ਮਾਨ ਨੂੰ ਦਿੱਤਾ ਗਿਆ ਹੈ इस पूरी मीटिंग के बाद किसान ने प्रेस कॉन्फ्रेंस की सुना तो आज किसान मजदूर मोर्चा ने जलंधर में अपनी मीटिंग बुलाई है हमारे तमाम भारत के साथी हमारे यूनियंस के लीडर पहुंचे हुए हम लगभग लग 20 को अगस्त को यहाँ पर जमीन बचाओ गांव बचाओ पंजाब बचाओ के नाम पर महारैली कर रहे हैं हमने पहले ऐलान किया था जो पुड्डा का बड़ा ग्राउंड है वहाँ पर रैली की जाएगी लेकिन वहाँ जगह बहुत कम है तो आज जो यहाँ वहाँ दाना मंडी हमने देखी यहाँ की 800 एकड़ जमीन भी ये लैंड पुलिंग पॉलिसी में आई हुई है और वो बड़ी ग्राउंड है के पास बड़ी जगह है तो वो हमने सबने सेलेक्ट किया अब जो 20 अगस्त को ये जो महारैली होगी ये वहाँ कुक्कड़ गांव में होगी आपके माध्यम से सब पंजाब वासियों को यहाँ के तामीन तमाम ग्रामीण क्षेत्र में रहने वाले लोगों को अपील करेंगे हर तरह की हमें जो सहूलत दें चाहे लंगर की सेवा हो चाहे किसी किस्म की सेवा हो अधिक से अधिक किसान मजदूर शहरी ग्रामीण वहां पहुंचे जो हमारा कार्यक्रम हो रहा आप देखेंगे जो सरकार सोच रही है उससे अधिक ताद में लोग पहुंचेंगे इसी के बीच जो 11 का मोटरसाइकिल मार्च है हमारा ये भी पंजाब में ऐतिहासिक होगा मोटरसाइकिल मार्च हम लोग करेंगे और तमाम जिलों में इसके लिए सात अगस्त को मीटिंग हमने बुला लिया मीटिंग में उनके रूट सब तय हो जाएंगे और उसके हिसाब से हम लोग पूरे पंजाब में मार्च करेंगे और सभी को न्यौता देते हैं अधिक से अधिक तादाद में वो पहुंचे और भगवंत मान सरकार को कहना चाहते हैं कि आप अगर जल्दी से ये लैंड पॉलिसी पॉलिसी को वापस ले लीजिएगा तो शायद बच जाइएगा नहीं तो आपके साथ भाजपा से भी बुरी होगी पंजाब के लोग कभी भी आपको एक इंच जमीन नहीं देंगे और आज नहीं तो कल पंजाब के लोग भगवंत मान सरकार को ये पॉलिसी वापस लेने के लिए मजबूर कर देंगे धन्यवाद ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਜਿਲ੍ਹਿਆਂ ਤੋਂ ਕੱਢ ਰਹੇ ਹੋ ਤੇ ਕੀ ਇੱਕ ਡੈਸਟੀਨੇਸ਼ਨ ਹੋਏਗੀ ਜਿੱਥੇ ਸਾਰੇ ਕੌਂਸਲਟ ਹੋਣਗੇ ਨਹੀਂ ਦੇਖੋ ਜਿਹੜਾ ਮੋਟਰਸਾਈਕਲ ਮਾਰਚ ਆ ਇਹ ਹਰ ਜਿਲ੍ਹਾ ਆਪਣੇ ਤੌਰ ਤੇ ਡਿਸਾਈਡ ਕਰੂਗਾ ਕਿ ਉਹਦਾ ਰੂਟ ਕੀ ਹੋਣਾ ਵਾ ਔਰ ਉਹਦੇ ਵਿੱਚ ਖਾਸ ਕਰਕੇ ਪੀੜਿਤ ਪਿੰਡਾਂ 'ਚ ਅਸੀਂ ਘੇੜਾ ਮਾਰਾਂਗੇ ਬਾਕੀ ਜੇ ਜ਼ਿਆਦਾ ਜਥੇਬੰਦੀਆਂ ਆ ਵੱਡਾ ਇਕੱਠ ਹੈਗਾ ਦੋ ਮੋਟਰਸਾਈਕਲ ਮਾਰਚ ਤਿੰਨ ਵੀ ਉਹ ਆਪਦੇ ਹਿਸਾਬ ਨਾਲ ਦੇਖ ਲੈਣਗੇ ਕਿ ਕਿਹੜਾ ਰੂਟ ਉਹਨਾਂ ਨੂੰ ਅਸੀਂ 7 ਅਗਸਤ ਨੂੰ ਉਹਦੀਆਂ ਮੀਟਿੰਗਾਂ ਸੱਦ ਲਈਆਂ ਹੈਗੀਆਂ ਵਾ ਅੰਮ੍ਰਿਤਸਰ ਦੇ ਵਿੱਚ ਇਤਿਹਾਸਕ ਮਾਰਚ ਹੋ ਰਿਹਾ ਉਹ ਲਗਭਗ 23000 ਰੂਟ ਸੈਟ ਆ ਠੀਕ ਹੈ ਜੀ ਉਹ ਮਾਨਾ ਵਾਲੇ ਸਾਈਡ ਤੋਂ ਕੱਟ ਕਰਕੇ ਗੋਲਡਨ ਗੇਟ ਫਿਰ ਆਪਣਾ ਸ਼ਾਮ ਸਿੰਘ ਟਾੜੀ ਚੌਂਕ ਤੇ ਪੀੜਕ ਪਿੰਡਾਂ ਚ ਅਸੀਂ ਜਾਵਾਂਗੇ ਔਰ ਬਹੁਤ ਵੱਡਾ ਕਾਟ ਹੋਊਗਾ ਜੀ ਇਸ ਮਹਾਂ ਰੈਲੀ ਦੇ ਵਿੱਚ ਜਿਹੜੀ ਵੀ ਅਸਲ ਤੁਸੀਂ ਦੱਸੋ ਕੁਕਰ ਮੈਂ ਜੀ ਕੀਤੀ ਜਾਵੇਗੀ ਇਸ ਦੇ ਵਿੱਚ ਤੁਸੀਂ ਮੁੱਖ ਮੰਤਰੀ ਮਾਨ ਨੂੰ ਵੀ ਸੱਦਾ ਦੇ ਰਹੇ ਹੋ ਕਿ ਉਹ ਤੁਹਾਡੇ ਨਾਲ ਵਿਚਾਰ ਪਟੰਤਰਾ ਕਰਨ ਨਹੀਂ ਦੇਖੋ ਸਾਡੀ ਜਿਹੜੀ ਲੋਕਾਂ ਨੂੰ ਸੱਦ ਕੇ ਲੈਂਡ ਪੂਲਿੰਗ ਪਾਲਿਸੀ ਚ ਰੱਦ ਕਰਨ ਜਾ ਰਹੇ ਉਹਦੇ ਤੱਕ ਕੋਈ ਸੱਦਾ ਨਹੀਂ ਹੈਗਾ ਸਰਕਾਰ ਪਾਰ ਪਾਰ ਉਹਨਾਂ ਦੇ ਬੰਦੇ ਗੁੰਮਰਾ ਗੁੰਮਰਾਹ ਕਰਦੇ ਆ ਵੀ ਸਾਡੀ ਲੈਂਡ ਪੂਲਿੰਗ ਪਾਲਿਸੀ ਬਹੁਤ ਵਧੀਆ ਵਾ ਜਾਂ ਕਿਸਾਨ ਆਗੂ ਬਿਲਡਰ ਕਦੋਂ ਦੇ ਬਣ ਗਏ ਇਹਨੂੰ ਕੀ ਪਤਾ ਉਹਦੇ ਵਾਸਤੇ ਸੀ ਚੈਲੰਜ ਕਰਦੇ ਆ ਵੀ ਤੁਸੀਂ ਕਿਤੇ ਵੀ ਪ੍ਰੈਸ ਸਾਥ ਕੇ ਕਿਸਾਨ ਲੀਡਰਾਂ ਨੂੰ ਸਾਰਿਆਂ ਨੂੰ ਸਾਥ ਲਓ ਤੁਸੀਂ ਆਪ ਦਾ ਪੱਖ ਰੱਖਦੇ ਹੋ ਸੀ ਆਪ ਦਾ ਪੱਖ ਰੱਖ ਦਾਂਗੇ ਜੇ ਅਸੀਂ ਟੇਬਲ ਤੇ ਹਾਰ ਜਾਗੇ ਮੈਂ ਤੁਹਾਨੂੰ ਦੱਸਿਓ ਤੇ ਜੇ ਤੁਸੀਂ ਟੇਬਲ ਤੇ ਹਾਰ ਗਏ ਤੇ ਲੈਂਡ ਪੂਲਿੰਗ ਪਾਲਿਸੀ ਉਦੋਂ ਵਾਪਸ ਲੈਣੀ ਚਾਹੀਦੀ ਸੀ ਤੇ ਕਿਹਾ ਵੀ ਆਓ ਸਾਡੇ ਨਾਲ ਬਹਿ ਕੇ ਗੱਲ ਕਰਾਂਗੇ ਇਹਨੇ ਜਮਾਈ ਕਿ ਇੱਕ ਪਾਸੇ ਤਾਂ ਤੁਸੀਂ ਵਿਰੋਧ ਕਰ ਰਹੇ ਹੋ ਲੈਂਡ ਪੂਲਿੰਗ ਦਾ ਸਾਰਾ ਦੇਸ਼ ਪੂਰੀ ਪਾਲਿਸੀ ਦਾ ਤੁਸੀਂ ਜਿਹੇ ਪਾਸੇ ਉਹ ਕਿਹੜੇ ਕਿਸਾਨ ਨੇ ਜਿਹੜਿਆਂ ਨੂੰ ਤਬੀਨਾ ਦੇ ਲਈ ਤਿਆਰ ਕੀਤਾ ਮੈਂ ਜੀ ਕਿਹੜੇ ਕਿਸਾਨ ਨੇ ਜਿਹੜੇ ਪੰਦਰਚਨ ਨੂੰ ਨਮੀਨਾ ਦੇ ਲਈ ਤਿਆਰ ਨੇ ਇੱਕ ਪਾਸੇ ਤਾਂ ਤੁਸੀਂ ਵਿਰੋਧ ਕਰ ਰਹੇ ਹੋ ਲੈਂਡ ਪੂਲਿੰਗ ਦੇਖੋ ਬਿਲਕੁਲ ਫੇਕ ਹੈ ਸਾਰਾ ਕੁਝ ਇਹ ਟੋਟਲ ਫੇਕ ਹੈ ਕਲੀਅਰ ਘਟ ਹੈ ਕਿ ਅਸੀਂ ਚੈੱਕ ਕੀਤਾ ਸਾਰੇ ਪਟਿਆਲੇ ਇਹਨਾਂ ਨੇ ਕਿਸੇ ਜੈਨ ਦਾ ਨਾਮ ਲਿਆ ਉੱਥੇ ਸਾਡੇ ਸਾਥੀ ਗਏ ਔਰ ਉੱਥੇ ਜਾ ਕੇ ਪਤਾ ਕੀਤਾ ਉੱਥੇ ਕੋਈ ਜੈਨ ਨਹੀਂ ਉੱਥੇ ਕੋਈ ਜ਼ਮੀਨ ਨਹੀਂ ਹੈ ਉਸੀ ਪਿੰਡ ਦੇ ਵਿੱਚ ਔਰ ਦੂਸਰੀ ਗੱਲ ਇਹਨਾਂ ਨੇ ਲੁਧਿਆਣੇ ਚ ਕਿਹਾ ਕਿ ਲੁਧਿਆਣੇ ਦੇ ਵਿੱਚ 280 ਏਕੜ ਹੈ ਅਸੀਂ ਕੱਲ ਸਾਰਾ ਵੈਰੀਫਾਈ ਕੀਤਾ ਲੁਧਿਆਣੇ ਬੈਠ ਕੇ ਉੱਥੇ ਕੇਵਲ 80 ਏਕੜ ਨੇ ਉਹ ਵੀ ਕੋਈ ਜੈਨ ਅਗਰਵਾਲ ਹੈ ਜਿਹੜੇ ਕਿ ਕੋਲੋਨ ਰਾਈਜ਼ ਨੇ ਜਿਹੜੇ ਕਲੋਨੀਆਂ ਕੱਢਦੇ ਨੇ ਇਹ ਮੈਂ ਤੁਹਾਨੂੰ ਇਹ ਸਾਰੇ ਆਲ ਆਲਰੇਡੀ ਤੇ ਆਮ ਆਦੀ ਪਾਰਟੀ ਦੇ ਵਰਕਰ ਨੇ ਹੁਣੇ ਸੰਜੀਵ ਰੋੜਾ ਜੀ ਜਿਹੜੀ ਇਲੈਕਸ਼ਨ ਹੋਈ ਆ ਉਹਦੇ ਵਿੱਚ ਸਾਰੇ ਕਲੀਅਰ ਪਿਕਚਰਾਂ ਕੱਢ ਕੇ ਵੇਖ ਲੋ ਉਹਨਾਂ ਦੇ ਨਾਂ ਨੇ ਸੋ ਕਹਿਣ ਦਾ ਭਾਵ ਕੋਈ ਫਾਰਮਰ ਆਪਣੀ ਜ਼ਮੀਨ ਨਹੀਂ ਦੇਣਾ ਦੇ ਰਿਹਾ ਇਹ ਕੋਈ ਆਮ ਆਦਮੀ ਪਾਰਟੀ ਵਾਲੇ ਹੀ ਉਹਨਾਂ ਨੇ ਤਿਆਰ ਕੀਤੇ ਨੇ ਜਿਹੜੇ ਕਿ ਬਿਲਕੁਲ 1% ਵੀ ਨਹੀਂ ਪੰਜਾਬ ਕਹਿੰਦੇ ਕਿ ਕਿਸਾਨਾਂ ਦੀ ਮਰਗੀ ਹੈ ਤੇ ਜ਼ਮੀਨ ਦੇਣ ਜਾਂ ਨਾ ਫਿਰ ਕੀ ਹਰਜ ਹੈ ਜੇ ਇਹ ਗੱਲ ਕਹਿੰਦੇ ਤਾਂ ਸੀਐਮ ਸਾਹਿਬ ਇਹ ਕਿਉਂ ਨਹੀਂ ਕਹਿੰਦੇ ਕਿ ਅਸੀਂ ਇਹ ਜਿਹੜੀ ਪਾਲਿਸੀਆਂ ਨੂੰ ਵਾਪਸ ਲੈਣੇ ਆ ਇਹ ਕੇਵਲ ਲੋਕਾਂ ਨੂੰ ਭਰਮ ਪਾਇਆ ਜਾ ਰਿਹਾ ਪੰਜਾਬ ਦੇ ਲੋਕਾਂ ਨੂੰ ਇਹ ਕਹਿ ਕੇ ਕਿ ਦੇਖੋ ਜੀ ਕਿਸਾਨ ਦੀ ਤਾਂ ਮਰਜ਼ੀ ਹੈ ਇੱਕ ਪਾਸੇ ਉਹਨੂੰ ਨੋਟੀਫਾਈ ਕਰਤਾ ਹੈ ਇੱਕ ਪਾਸੇ ਤਹਿਸੀਲਦਾਰ ਜਗਰਾਉ ਕਰਦਾ ਹੈਗਾ ਨੋਟਿਸ ਕਰਦਾ ਹੈ ਨਾ ਤਹਿਸੀਲਦਾਰ ਨੂੰ ਵੀ ਭਾਈ ਤੁਸੀਂ ਇਹ ਤੇ ਸੀਐਲਯੂ ਨਹੀਂ ਦੇ ਸਕਦੇ ਸੀਐਲਯੂ ਤੋਂ ਮਨਾ ਦੇਣ ਤੋਂ ਮਨਾ ਕਰਤਾ ਕਹਿਣ ਦਾ ਭਾਵ ਨਾ ਤੇ ਕਿਸਾਨ ਉਹਦੇ ਤੇ ਕੋਈ ਡੇਰੀ ਫਾਰਮਿੰਗ ਕਰੇ ਨਾ ਉਹਦੇ ਤੇ ਕੋਈ ਆਲੂਆਂ ਦਾ ਕੋਲ ਸਟੋਰ ਆਵੇ ਆਪਣੀ ਫਸਲ ਦੇ ਰਾਂਖਲ ਕਾਉ ਲਈ ਵੀ ਉਸ ਜ਼ਮੀਨ ਦੇ ਉੱਤੇ ਕੋਈ ਕੰਮ ਕਰ ਨਹੀਂ ਕਰ ਸਕਦਾ ਤੇ ਫਿਰ ਇਹ ਤੁਸੀਂ ਦੱਸੋ ਫਿਰ ਉਹ ਜ਼ਮੀਨ ਦਾ ਕੀ ਮਤਲਬ ਹੋਇਆ ਉਹਦੀ ਮਾਲਕੀ ਦਾ ਇੱਕ ਈਅਰ ਆ ਸਾਹਬ ਹੈ ਕਿ ਇਹ ਸਰਕਾਰ ਲੋਕਾਂ ਨੂੰ ਪੈਮ ਤੇ ਭਰਮ ਚ ਪਾ ਰਹੀ ਹੈ 1 ਲੱਖ ਰੁਪਏ ਸਾਲਾਨਾ ਦੇਣ ਦੀ ਗੱਲ ਵੀ ਮੁੱਖ ਮੰਤਰੀ ਨੇ ਕਿੰਨੇ ਸਾਲ ਬਾਅਦ ਕਹਿੰਦੇ ਸੀ ਕਿ ਇਸ ਪੇਮੈਂਟ ਨੂੰ ਥੋੜਾ ਵਧਾ ਦੇ ਤੇ ਤਜਰਬੇ ਦੇ ਦਰ ਵਧਾ ਦਿੱਤੀ ਜਾਈ ਕਿਵੇਂ ਦਿੱਤੀ ਮੈਂ ਇੱਕ ਕਹਾਂ ਜੀ ਇਹ 3 ਸਾਲ ਤੱਕ ਦੇਣਗੇ ਤਾਂ ਲੱਗ ਕਹਿੰਦੇ 4 ਲੱਖ ਸਾਲ ਦਾ ਦੇ ਦੇਣ ਕਿ 3 ਸਾਲ ਤੋਂ ਬਾਅਦ ਕੀ ਹੈ ਜਿਹੜੀ ਪ੍ਰਾਪਰਟੀ ਸੇਲ ਨਹੀਂ ਹੋਣੀ ਤੁਹਾਡੇ ਇੱਥੇ ਤੁਸੀਂ ਜਲੰਧਰ ਚੈੱਕ ਕਰ ਲਓ ਇੱਥੇ ਜਿਹੜਾ ਪੁੱਡਾ ਨੇ ਪਹਿਲਾਂ ਆਰਮਸਟ੍ਰੰਡ ਕੱਤੀ ਹੋਈ ਆ ਉਹ ਨਹੀਂ ਵਿਕੀ ਅੱਛੇ ਹਰਪੁਰ ਦੇ ਵਿੱਚ ਹੈ ਮੇਰੇ ਨਾਲ ਚਲੋ ਮੈਂ ਖਾਨਾ ਸ਼ਕਤੀਏ ਦੇ ਸਾਹਮਣੇ ਗੁੱਡਾ ਨੇ ਕਮਰਸ਼ੀਅਲ ਡਿਵੈਲਪ ਕੀਤੀਆਂ ਹੋਈਆਂ ਸੀ ਜਿਹੜੇ ਡੇਕੇ ਖੰਡਰ ਬਣ ਗਏ ਜਾਂ ਬਣਾਈਆਂ ਹੋਈਆਂ ਸੀ ਔਰ ਉਹ ਨਹੀਂ ਵਿਕੇ ਔਰ ਉਦਦੇ ਹਰਪੁਰ ਨੂੰ ਪੂਏ ਟ੍ਰਸ ਨੇ ਕੇਵਲ 33 ਏਕੜ ਮੇਰੇ ਪਿੰਡ ਦੇ ਵਿੱਚ ਨਗਰ ਚ ਕੱਟੇ ਸੀ ਜਿਹਦੇ ਵਿੱਚੋਂ ਕੇਵਲ 14-15 ਏਕੜ ਟਿੱਕੇ ਆ ਬਾਕੀ ਸਾਰੀ ਉਪਈਆ ਗਾਜਰ ਬੂਟੀ ਜਿਹੜੀ 1990 ਦੀ ਕੱਟੀ ਹੋਈ ਆ 35 ਸਾਲ ਪੁਰਾਣੀ ਕਹਿਣ ਦਾ ਭਾਵ ਡਿਮਾਂਡ ਬਿਲਕੁਲ ਨਹੀਂ ਹੈ ਔਰ ਇੱਕ ਕਲੀਅਰ ਹੈ ਵੀ ਇਹਦੀ ਜਿਹੜੀ ਜਿਹੜੀ ਕਹਿੰਦੇ ਆ ਵੀ ਅਸੀਂ ਡਿਵੈਲਪਮੈਂਟ ਬਹੁਤ ਪਾਰਕਾਂ ਦੇੰਗੀਆਂ ਸਕੂਲ ਦੇ ਉਹਦਾ ਮਤਲਬ ਕੀ ਹੁੰਦਾ ਹੈ ਵੀ ਉਹਦੀ ਡਿਵੈਲਪਮੈਂਟ ਕਾਸਟ ਬਹੁਤ ਬਚ ਜਾਂਦੀ ਹੈ ਜਦੋਂ ਬਚ ਜਾਂਦੀ ਹੈ ਤੇ ਉਹਦਾ ਰੇਟ ਇਨਾ ਹਾਇਰ ਹੁੰਦਾ ਹੁਣ 9 ਲੱਖ ਨੂੰ ਮਰਲਾ ਹਿਆਰਪੁਰ ਇਹ ਕਹਿੰਦੇ ਸੀ ਦੇਵਾਂਗੇ 30 ਹਜ਼ਾਰ ਨੂੰ ਗੱਜ ਤੇ ਉਧਰ 90 ਹਜ਼ਾਰ ਨੂੰ ਮਰਲਾ ਤਾਂ ਮਿਲ ਰਿਹਾ ਜਿਹੜੀਆਂ ਅਨੋਦਰਾਇ ਕਲੋਨੀਆ ਉਹਦੇ ਵਿੱਚ ਤੇ ਫਿਰ ਕੌਣ ਹੈ ਨਾ ਤੋ ਲੈ ਲੂਗਾ ਜੀ ਸੋ ਇਹ ਕਲੀਅਰ ਹੈ ਕਿ 50 ਸਾਲ ਤੱਕ ਜਮੀਨ ਵਿਕਣੀ ਨਹੀਂ ਤੇ ਕਿਸਾਨਾਂ ਕੋਲੋਂ ਜ਼ਮੀਨਾਂ ਖੋਲਣੀਆਂ ਸਾਨੂੰ ਜੋ ਦੀਦਾ ਹੈ ਤੇ ਮਗਰ ਸ਼ਰਯੰਤਰ ਹੈ ਕਿ ਕੁਝ ਸਮਾਜ ਵਿੱਚ ਸਾਡੇ ਪਹਿਲਾ ਮੰਤਰੀ ਸਾਹਿਬ ਨੇ ਕਿਹਾ ਜਿੱਤੇ ਜਿੱਤੇ ਭਾਰਤ ਵਾਲਾ ਪ੍ਰੋਜੈਕਟ ਦੀਆਂ ਸੜਕਾਂ ਉਹਦੇ ਨਾਲ ਨਾਲ ਇਹ ਸਾਰੀ ਜ਼ਮੀਨ ਪਾਲਿਸੀ ਨੇ ਲਈਂ ਜਾ ਰਹੀ ਆ ਇਹ ਕਹਿਣਗੇ ਕਿ ਅਸੀਂ ਸੜਕਾਂ ਕੱਢੀਆਂ ਸੀ ਪਰ ਇਹ ਜ਼ਮੀਨ ਵਿਕੀ ਨਹੀਂ ਉਹਨੇ ਵੱਡੇ ਵੱਡੇ ਕਾਰਪੋਰੇਟ ਘਰਾਣਿਆਂ ਨੂੰ 2000 5000 20000 ਏਕੜ ਦਾ ਜਿਹੜਾ ਫਾਰਮ ਬਣਾ ਕੇ ਦੇ ਦੇਣਗੇ ਸੋ ਅਸਲ ਤੇ ਕਿਸਾਨਾਂ ਕੋਲੋਂ ਜ਼ਮੀਨ ਖੋਣ ਦਾ ਇੱਕ ਤਰੀਕਾ ਹੈ ਪਰ ਇਹਦੇ ਮਗਰ ਕੋਈ ਨਹੀਂ ਇਹ ਲੈਣ ਜਿਹੜੀ ਹੈ ਕਿ ਇਹ ਪਾਲਿਸੀ ਕੋਈ ਨਹੀਂ ਹੈਗੀ ਪੂਲਿੰਗ ਇਹ ਲੈਂਡ ਗ੍ਰੈビング ਪਾਲਿਸੀ ਆ ਜਿਹੜਾ ਵੱਡਾ ਕਰਾਪਸ਼ਨ ਵੱਡਾ ਸਕੈਮ ਖਲੇਗਾ ਕਿੰਨੇ ਜੱਥੇ ਬੰਦੀਆਂ ਟੋਟਲ ਜਿਹੜੀਆਂ ਨੇ ਮਿਲ ਕੇ ਹੁਣੇ ਸੰਘਰਸ਼ ਕਰ ਰਹੀਆਂ ਸਕੀਮ ਤੁਸੀਂ ਹੋਰ ਜੱਥੇ ਬੰਦੀਆਂ ਨੂੰ ਵੀ ਸੱਦਾ ਚੱਲਿਓ ਆਪਣੇ ਨਾਲ ਹੀ ਤੁਹਾਡਾ ਮੋਢ ਨਾਲ ਮੋਢਾ ਨਾਲ ਕੇ ਖੜੇ ਹੋ ਪੰਜਾਬ ਦੀਆਂ ਆਹ ਜੱਥੇਬੰਦੀਆਂ ਸਾਰੀਆਂ ਆਪਣੇ ਆਪਣੇ ਲੈਵਲ ਤੇ ਇਹਦੇ ਸੰਘਰਸ਼ ਚੁੱਟ ਗਈਆਂ ਜਿਹੜੀਆਂ ਐਸਕੇਐਮ ਚ ਐਸਕੇਐਮ ਨਾਨ ਪੋਲੀਟਿਕਲ ਚ ਕੇਐਨਐਮ ਚ ਕੋਤੇ ਕਰੇ ਰਹੀਆਂ ਜਿਹੜੀਆਂ ਕੁਝ ਜੱਥੇਬੰਦੀਆਂ ਬਾਹਰ ਨੇ ਉਹ ਵੀ ਕਰ ਰਹੀਆਂ ਵਿਰੋਧ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਪੁਸ਼ਿਆਰਪੁਰ ਕੋਈ ਜੱਥੇਬੰਦੀਆਂ ਨਵੀਆਂ ਬਣੀਆਂ ਉਹਨਾਂ ਨੇ ਪ੍ਰੋਗਰਾਮ ਰੱਖੇ ਨੇ ਮੈਨੂੰ ਸੱਦਾ ਦਿੱਤਾ ਉਹਨਾਂ ਨੇ ਕਹਿਣ ਦਾ ਭਾਅ ਪੰਜਾਬ ਅੱਜ ਪੂਰਾ ਉੱਠ ਪਿਆ ਅੱਜ ਲੋਕ ਸਮਝਦੇ ਨੇ ਵੀ ਅੱਜ ਇਹ ਆ ਦੋ ਚੋ ਪਿੰਡਾਂ ਹਰੇਕ ਜ਼ਿਲ੍ਹੇ ਦੇ ਵਿੱਚ ਅਟੈਕ ਨਹੀਂ ਹੈਗਾ ਸਾਨੂੰ ਇਹ ਸਾਰੀਆਂ ਜ਼ਮੀਨਾਂ ਖੋਲ ਕੇ ਕਾਰਪਟ ਕਰਾਣੇ ਦਿੱਤਾ ਅਜ ਦੇਣਗੇ ਇੱਕ ਲੀਕ ਕਮਾਇਆ ਕਰਨਗੇ ਵੀ ਆ ਭਾਈ ਐਸੇ ਤਰ੍ਹਾਂ ਨੋਟਿਸ ਕਰਾਇਆ ਕਰਨਗੇ ਅਖਬਾਰ ਚ ਵੀ ਭਾਈ 8000 ਏਕੜ ਛੱਡ ਦਿਓ ਤੇ ਉਹ ਕਾਰਪਟ ਕਰਾਣੇ ਦਿੱਤਾ ਅਜ ਦੇ ਦਿਆ ਕਰਨਗੇ ਇਹ ਵੱਡਾ ਅਟੈਕ ਹੈ ਪੰਜਾਬ ਨੂੰ ਜਾਣ ਲਈ ਪੰਜਾਬ ਦੇ ਲੋਕਾਂ ਨੂੰ ਜਾਣ ਲਈ ਜਿਹੜਾ ਕਿ ਕਦੇ ਬਰਦਾਸ਼ਤ ਨਹੀਂ ਕੀਤਾ ਜਾਏਗਾ ਔਰ ਪੰਜਾਬ ਦਾ ਕੋਈ ਵੀ ਕਿਸਾਨ 1 ਇੰਚ ਜ਼ਮੀਨ ਵੀ ਨਹੀਂ ਦੇਈ।